ਸਭ ਜੀ ਗੁਰਬਾਣੀ ਵਿੱਚ ਸਾਨੂੰ ਗੁਰਮਤ ਤੇ ਮਨਮਤ ਬਾਰੇ ਸਮਝਾਇਆ ਗਿਆ ਹੈ ਕਿ ਦਾੜੀ ਕੇਸ ਰੱਖਣੇ ਤੇ ਅੰਮ੍ਰਿਤ ਛਕਣਾ ਹੀ ਗੁਰਮਤ ਹੈ ਗੁਰਮੁਖ ਪਿਆਰਿਓ ਦੇਖੋ ਗੁਰਬਾਣੀ ਗੁਰੂ ਦੇ ਵਿੱਚ ਇੱਕ ਮਨ ਨੂੰ ਜਿਹੜਾ ਨਾਮ ਨਾਲੋਂ ਸੱਚ ਨਾਲ ਟੁੱਟ ਗਿਆ ਉਹਨੂੰ ਮਨਮੁਖ ਕਿਹਾ ਗਿਆ ਜਿਹੜਾ ਨਾਮ ਤੇ ਸੱਚ ਨਾਲ ਜੁੜਿਆ ਜਾਂ ਜੁੜ ਗਿਆ ਉਸਨੂੰ ਗੁਰਮਖ ਕਿਹਾ ਗਿਆ ਇਸ ਕਰਕੇ ਜਦੋਂ ਮਨ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਨਾਮ ਨਾਲ ਟੁੱਟ ਜਾਂਦਾ ਹੈ ਉਹ ਇਸ ਸਰੀਰ ਨੂੰ ਆਪ ਦਾ ਸਮਝਦਾ ਹੈ ਉਦੋਂ ਫਿਰ ਇਹ ਸਰੀਰ ਦੀ ਉਹ ਹਨ ਤੋੜ ਵੀ ਕਰ ਸਕਦਾ ਹੈ ਲੇਕਿਨ ਹੁਣ ਜਿਹੜੀ ਗੱਲ ਦਾੜੀ ਕੇਸ ਦੀ ਉਹ ਤਾਂ ਸਭ ਤੇ ਆ ਹੀ ਰਹੇ ਨੇ ਲੇਕਿਨ ਹੁਣ ਗੁਰਮੁਖ ਪਿਆਰਿਓ ਜਿਹੜੀ ਗੁਰਮਤ ਹੈ ਇਹ ਸਾਡੇ ਮਨ ਨੇ ਧਾਰਨ ਕਰਨੀ ਹੈ ਸਾਡਾ ਮਨ ਜਿੰਨਾ ਚਿਰ ਵਿਚਾਰਾਂ ਚ ਹੁੰਦਾ ਹੈ ਤ੍ਰੈ ਗੁਣਾ ਵਿੱਚ ਹੁੰਦਾ ਉਹਨਾਂ ਚਿਰ ਇਹ ਮਾਇਆ ਦੇ ਗਰਭ ਵਿੱਚ ਹੈ ਇਸ ਕਰਕੇ ਇਹਨੂੰ ਕੋਈ ਸੋਝੀ ਨਹੀਂ ਹੁੰਦੀ ਉਦੋਂ ਭੇਦ ਨਹੀਂ ਲੱਗਦਾ ਚੌਥੇ ਪੱਧਰ ਦਾ ਹੁਣ ਮਾਰੇ ਕਹਿੰਦੇ ਜਦੋਂ ਫਿਰ ਇਸ ਨੂੰ ਸੰਗਤ ਮਿਲਦੀ ਹੈ ਸੰਗਤ ਵਿੱਚ ਜਾਂਦਾ ਹੈ ਤ੍ਰੈ ਗੁਣਾ ਤੋਂ ਉੱਪਰ ਉੱਠਦਾ ਹੈ ਨਾਮ ਜਪਾਉਂਦਾ ਹੈ ਫਿਰ ਉੱਥੋਂ ਜਦੋਂ ਇਹ ਪੰਜਾ ਸ਼ਬਦਾਂ ਦਾ ਭੇਦ ਲੈਂਦਾ ਹੈ ਫਿਰ ਇਸ ਨੂੰ ਗੁਰਮਤਿ ਆਉਂਦੀ ਹੈ ਜਿਸ ਨੂੰ ਮਹਾਰਾਜ ਕਹਿੰਦੇ ਆ ਵੀ ਪੰਚੇ ਸ਼ਬਦ ਵਜੇ ਮਤ ਗੁਰਮਤ ਵਡਪਾਗੀ ਅਨਹਦ ਵਜਿਆ ਆਨੰਦ ਮੂਲ ਰਾਮ ਸਬ ਦੇਖਿਆ ਗੁਰ ਸ਼ਬਦੀ ਗੋਬਿੰਦ ਗਜਿਆ ਉਦੋਂ ਸਾਡੇ ਮਨ ਨੂੰ ਜਿਹੜੀ ਇਹ ਗੁਰਮਤ ਆਉਂਦੀ ਹੈ ਜਿੰਨਾ ਚਿਰ ਅਸੀਂ ਨਾਮ ਨਾਲ ਜੁੜੇ ਨਹੀਂ ਉਹਨਾਂ ਚਿਰ ਤਾਂ ਸਾਡਾ ਮਨ ਹੁਕਮ ਤੋਂ ਹੀ ਬਾਹਰ ਹੈ ਜਿਸ ਨੂੰ ਮਹਾਰਾਜ ਕਹਿੰਦੇ ਨੇ ਕਿ ਬੇਨਾਵੇ ਚੱਕ ਕਮਲਾ ਫਿਰੇ ਗੁਰਮਖ ਨਦਰੀ ਆਇਆ ਇਸ ਕਰਕੇ ਗੁਰਮਖ ਪਿਆਰੇਓ ਜਦੋਂ ਅਸੀਂ ਨਾਮ ਸਿਮਾਵਾਂਗੇ ਸੱਚ ਨੂੰ ਮਿਲ ਲਾਂਗੇ ਅਸੀਂ ਇਸ ਸਰੀਰ ਤੋਂ ਉੱਪਰ ਉੱਠ ਜਾਵਾਂਗੇ ਫਿਰ ਜਿਹੜਾ ਕੋਈ ਵੀ ਜੀਵ ਹੈ ਹਰੇਕੀ ਜੀਵ ਜਿਹੜਾ ਸਭ ਤੋਂ ਉਂਤ ਹੋ ਜਾਂਦਾ ਹੈ ਇਸ ਕਰਕੇ ਮਹਾਰਤ ਨੇ ਸਾਨੂੰ ਬਾਬਾ ਕਬੀਰ ਜੀ ਨੇ ਜਿਹੜੇ ਜੀ ਭੁੱਲੇ ਹੋਏ ਸੀ ਉਹਨਾਂ ਨੂੰ ਸਮਝਾਉਣ ਵਾਸਤੇ ਬੜਾ ਵਧੀਆ ਤਰੀਕਾ ਵਿਧੀ ਜੁਗਤੀ ਵਰਤੀ ਕਿ ਤੁਸੀਂ ਇੱਕ ਦੇ ਨਾਲ ਪਿਆਰ ਪਾਓ ਪ੍ਰਮਾਤਮਾ ਨਾਲ ਪਿਆਰ ਪਾਓ ਜਦੋਂ ਤੁਸੀਂ ਸੱਚ ਨਾਲ ਪਿਆਰ ਪਾ ਲੋਗੇ ਨਾ ਥੋਟੀ ਤੇ ਦ੍ਰਿਸ਼ਟੀ ਹੋ ਜਾਏਗੀ ਤੇ ਤੁਹਾਨੂੰ ਭੇਤ ਲੱਗ ਜਾਏਗਾ ਵੀ ਅਸਲੀਅਤ ਕੀ ਹੈ ਉਦੋਂ ਫਿਰ ਸਾਨੂੰ ਭੇਤ ਲੱਗ ਜਾਂਦਾ ਵੀ ਜਿਹੜਾ ਸਰੀਰ ਇਹ ਬਗਾਨਾ ਕਰਿਆ ਤੇ ਇਹਦੀ ਭੰਨ ਤੋੜ ਕਰਨ ਦਾ ਸਾਨੂੰ ਭੇਤਕਾਰ ਨਹੀਂ ਜਿਹਨੂੰ ਮਹਾਰਾਜ ਕਹਿੰਦੇ ਕਬੀਰ ਪ੍ਰੀ ਤੇ 100 ਕੀਏ ਆਣ ਦੁਬਦਾ ਜਾਏ ਭਾਵੇਂ ਲਾਂਬੇ ਕੇਸ ਕਰ ਪਾਵੇ ਘੜ ਮਣਾਈ ਉਦੋਂ ਫਿਰ ਉਸ ਅਸਥਾ ਦੇ ਵਿੱਚ ਜਿਹੜਾ ਜੀਵ ਹੈ ਬਿਲਕੁਲ ਹੀ ਹੁਕਮ ਵਿੱਚ ਆ ਜਾਂਦਾ ਹੈ ਮਨ ਕਰਕੇ ਵੀ ਤਨ ਕਰਕੇ ਵੀ ਭਾਈ ਸਾਹਿਬ ਜੀ ਸਿੱਖ ਜਾਂ ਗੁਰਸਿੱਖ ਦੀ ਗੁਰਬਾਣੀ ਦੇ ਵਿੱਚ ਕੀ ਪਰਿਭਾਸ਼ਾ ਦਿੱਤੀ ਗਈ ਹੈ ਕਿੰਨੇ ਕੁ ਉਹਨਾਂ ਦੀ ਗਿਣਤੀ ਹੈ ਤੇ ਉਹਨਾਂ ਦੀ ਤਿੰਨ ਚਰਿਆ ਬਾਰੇ ਕੀ ਦੱਸਿਆ ਗਿਆ ਹੈ ਗੁਰੂ ਪਿਆਰੇ ਉਹ ਸਿੱਖ ਕਹਿੰਦੇ ਨੇ ਸਾਡੇ ਮਨ ਨੂੰ ਕਿਉਂਕਿ ਜਦੋਂ ਸਾਡਾ ਮਨ ਇਸ ਲੋਕ ਦੇ ਵਿੱਚ ਆਉਂਦਾ ਹੈ ਸਭ ਤੋਂ ਪਹਿਲਾਂ ਜਿਹੜਾ ਸਾਡਾ ਗੁਰੂ ਹੈ ਆਪਕਿ ਜਦੋਂ ਸਾਡਾ ਇੱਥੇ ਜਨਮ ਹੁੰਦਾ ਹੈ ਸਾਡੇ ਮਾਤਾ ਪਿਤਾ ਹੁੰਦੇ ਅਗਰ ਦੇ ਮਾਤਾ ਗਰਦੇ ਪਿਤਾ ਜਿਆਦਾਤਰ ਤੇ ਉਹ ਜਾਗਤਵਾਦ ਸੱਚ ਨਹੀਂ ਹੁੰਦੇ ਉਹਨਾਂ ਨੂੰ ਸਿਰਫ ਸੰਸਾਰ ਦਾ ਹੀ ਗਿਆਨ ਹੁੰਦਾ ਹੈ ਇਸ ਕਰਕੇ ਉਹ ਸਾਡੀ ਅਵਸਥਾ ਨੂੰ ਨਹੀਂ ਸਮਝਦੇ ਉਹਨਾਂ ਨੂੰ ਆਪ ਸੰਸਾਰ ਨਾਲ ਜੁੜੇ ਹੋਣ ਕਰਕੇ ਸਾਨੂੰ ਵੀ ਸੰਸਾਰ ਨਾਲ ਜੋੜ ਦਿੰਦੇ ਹਨ ਹੁਣ ਅਸੀਂ ਸਿਰਫ ਸੰਸਾਰ ਦੀ ਸਿੱਖਿਆ ਹਾਸਲ ਕਰਦੇ ਹਾਂ ਉਹ ਜਿਹੜਾ ਸਾਡਾ ਮਨ ਹੈ ਉਹ ਬ੍ਰਹਮ ਦੀ ਸਿੱਖਿਆ ਨੂੰ ਪਹੁੰਚ ਜਾਂਦਾ ਹੈ ਇਸ ਕਰਕੇ ਜਦੋਂ ਫਿਰ ਉਸ ਮਾਲਕ ਦੀ ਕਿਰਪਾ ਸਦਕਾ ਸਾਨੂੰ ਸਤ ਸੰਗਤ ਮਿਲਦੀ ਹੈ ਸਾਡੇ ਮਨ ਨੂੰ ਜਗਾਇਆ ਜਾਂਦਾ ਹੈ ਉਦੋਂ ਉਸ ਨੂੰ ਸਿੱਖ ਕਹਿੰਦੇ ਆ ਜਦੋਂ ਇਹ ਬ੍ਰਹਮ ਦਾ ਗਿਆਨ ਲੈਣਾ ਸ਼ੁਰੂ ਕਰਦਾ ਹੈ ਉਦੋਂ ਉਸ ਨੂੰ ਗੁਰਸਿੱਖ ਵੀ ਕਹਿੰਦੇ ਆ ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਗੁਰ ਸਾਧ ਗੁਰ ਕਾ ਜੋ ਸਿੱਖ ਅਖਾਏ ਸੋ ਬਲਕੇ ਉਠਰ ਨਾਮ ਤੇ ਆਵੇ ਉਦਮ ਕਰੇ ਭਲਕੇ ਪਰਬਤੀ ਇਸ਼ਨਾਨ ਕਰੇ ਅਮਰਸਰ ਨਾਵੇ ਹੁਣ ਸਾਡੇ ਅੰਦਰ ਜਿਹੜਾ ਅਮਰਸਰ ਤੀਰਥ ਉਦੋਂ ਬੰਦ ਹੈ ਜਦੋਂ ਅਸੀਂ ਨਾਮ ਜਸ ਮਾਉਣੇ ਤੇ ਅਮਰਤ ਪੀਨੇ ਉਥੇ ਸਾਡੇ ਮਨ ਨੇ ਇਸ਼ਨਾਨ ਕਰਨਾ ਹੁੰਦਾ ਜਿਸ ਨੂੰ ਮਹਾਰਾਜ ਸਮਝਾਉਂਦੇ ਆ ਕਿ ਮੈਲ ਗਈ ਮਨ ਨਿਰਮਲ ਹੋਵਾ ਅਮਰਸਰ ਤੀਰਥ ਨਾਏ ਸੱਜਣ ਮਿਲੇ ਸੱਜਣਾ ਸੱਚੇ ਸ਼ਬਦ ਸੁਭਾਈ ਅਰਹੀ ਪਰਚਾ ਪਾਇਆ ਜੋਤੀ ਜੋਤ ਮਲਾਈ ਉਹ ਇਹ ਅਵਸਥਾ ਉਹ ਤੋਂ ਸਾਡੇ ਮਨ ਦੀ ਹੁੰਦੀ ਹੈ ਉਹ ਤੋਂ ਸਾਡੇ ਮਨ ਨੂੰ ਗੁਰ ਸਿੱਖ ਜਾਂ ਸਿੱਖ ਕਹਿੰਦੇ ਆ ਜਿੰਨਾ ਚਿਰ ਸਾਨੂੰ ਉਹ ਸੰਭਰ ਸਰਤੀਸ ਦਾ ਪੇਤ ਨਹੀਂ ਉਹਨਾਂ ਚਿਰ ਸਾਡਾ ਮਨ ਭੁੱਲਿਆ ਚਾਹੇ ਉਸ ਦਾ ਦ੍ਰਿਸ਼ਟ ਮਾਨ ਆਕਾਰ ਜਿਸਕਾਰ ਵਿੱਚ ਉਹ ਆਉਂਦਾ ਜਾਂਦਾ ਹੈ ਭਾਵੇਂ ਕੇ ਸਰੀਰ ਕੋਈ ਵੀ ਹੋਵੇ ਲੇਕਿਨ ਜੋ ਨਾਮ ਨਾਲੋਂ ਭੁੱਲਿਆ ਤਾਂ ਉਹ ਸਿੱਖ ਨਹੀਂਗਾ ਉਦੋਂ ਸਾਡੇ ਮਨ ਨੂੰ ਕਮਲਾ ਕਹਿੰਦੇ ਨੇ ਕਿ ਬੇਨਾਮੇ ਚੱਕ ਕਮਲਾ ਫਰੇ। ਇਸ ਕਰਕੇ ਗੁਰਮ ਪਿਆਰਿਓ ਫਿਰ 12 ਸਾਲ ਉਸ ਨੂੰ ਜਾਉਂਦੇ ਆਂ ਕਿ ਗੁਰ ਸਾਧ ਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠਰ ਨਾਮ ਤੇ ਆਵੇ ਉਦਮ ਕਰੇ ਭਲਕੇ ਪਰਬਤੀ ਅਸ਼ਨਾ ਕਰੇ ਅਮਰ ਸਰਨਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ ਸਭ ਕਿਲ ਵਿਖ ਪਾਪ ਦੁਖ ਲੈ ਜਾਵੇ। ਇਸ ਕਰਕੇ ਫਿਰ ਉਹਨਾਂ ਨੇ ਸਾਨੂੰ ਅਖੀਰ ਤੇ ਜਾ ਕੇ ਦੱਸਤਾ ਵੀ ਜਦੋਂ ਦਿਨ ਚੜ ਗਿਆ ਉਦੋਂ ਨੇ ਕਰਵਾਣੀ ਗਰਵਾਣੀ ਚੜੇ ਦਿਵਸ ਕਰਵਾਣੀ ਕਾਵੇ ਫਿਰ ਮਹਾਰਾਜ ਕਹਿੰਦੇ ਵੀ ਉਸ ਗਿਰਸਖ ਦੀ ਡਿਊਟੀ ਹੁੰਦੀ ਹੈ ਕਿਉਂਕਿ ਨਾਮ ਚ ਸਮਾ ਗਿਆ ਸੱਚ ਦੇ ਸਨਮੁਖ ਹੋ ਗਿਆ ਉਸ ਨੂੰ ਮਹਾਰਾਜ ਨੇ ਇੱਕ ਹੱਥ ਦਾ ਖਜ਼ਾਨਾ ਬਖਸ਼ਿਸ਼ ਕਰਤਾ ਉਸ ਨੇ ਹੁਣ ਨਾਮ ਆਪ ਜਪਣਾ ਤੇ ਦੂਸਰੇ ਜੀਵਾਂ ਨੂੰ ਜਪਾਉਣਾ ਜਿਸ ਨੂੰ ਮਹਾਰਾਜ ਕਹਿੰਦੇ ਜਨਾਂਨਕ ਧੂੜ ਮੰਗੇ ਤਿਸ ਗੁਰ ਸੇ ਪੀ ਜੋ ਆਪ ਜਪੇ ਅਵਰ ਨਾਮ ਜਪਾਵੇ ਇਸ ਕਰਕੇ ਜਿਹੜੇ ਵੀ ਗੁਰਸਿੱਖ ਹੁੰਦੇ ਆ ਉਹਨਾਂ ਦੀ ਇਹ ਦਿਨਚਰਿਆ ਹੁੰਦੀ ਹੈ ਉਹਨਾਂ ਨੇ ਆਪ ਵੀ ਨਾਮ ਨਾਲ ਸੱਚ ਨਾਲ ਜੁੜ ਕੇ ਰਹਿਣਾ ਹੁੰਦਾ ਹੈ ਤੇ ਜਿੱਥੇ ਵੀ ਬੈਠਣਾ ਉੱਠਣਾ ਹੈ ਉੱਥੇ ਉਸ ਮਾਲਕ ਦੀ ਉਸਤਤ ਕਰਣੀ ਹੈ ਤੇ ਨਾਮ ਜਪਾਉਣਾ ਜਿਸ ਨੂੰ ਮਾਲਕ ਕਹਿੰਦੇ ਜਿੱਥੇ ਜਾਏ ਪਏ ਭਗਤ ਸੋ ਥਾਣ ਸੋ ਹਾਵਣਾ ਸਗਲੇ ਹੋਏ ਸੂਖ ਨਾਮ ਤੇ ਆਵਣਾ ਇਹ ਆਪਾਂ ਆਪ ਹੀ ਦੇਖਣਾ ਸੰਸਾਰ ਦੇ ਵਿੱਚ ਵੀ ਜਿੱਥੇ ਕੋਈ ਐਸੇ ਗੁਰਸਿੱਖ ਨੇ ਜਿਨ੍ਹਾਂ ਦਾ ਸੰਗ ਕਰਨ ਦੇ ਨਾਲ ਸਾਡੇ ਅੰਦਰ ਵੀ ਇਹ ਨਾਮ ਪ੍ਰਗਟ ਹੁੰਦਾ ਹੈ ਅਨੰਦ ਬਾਣੀ ਪ੍ਰਗਟ ਹੁੰਦੀ ਹੈ ਜਿਸ ਨੂੰ ਮਾਰਾ ਕਹਿੰਦੇ ਅਨਹੰਤ ਬਾਣੀ ਪੂੰਜੀ ਸੰਤਨਾਥ ਰੱਖੀ ਪੂੰਜੀ ਕਿਉਂਕਿ ਉਹ ਨਾਮ ਦੀ ਉਸਤਤ ਕਰਨਗੇ ਉੱਥੇ ਸਤ ਸੰਗਤ ਬਣਦੀ ਹੈ ਜਿਸ ਨੂੰ ਮਾਰਾ ਕਹਿੰਦੇ ਵੀ ਸਤ ਸੰਗਤ ਕੈਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ ਐਹੋ ਜੀ ਸੰਗਤ ਦੇ ਵਿੱਚ ਜਿਹੜਾ ਵੀ ਮਣ ਜਾਂਦਾ ਹੈ ਜਿਸ ਨੂੰ ਮਾਰਾ ਕਹਿੰਦੇ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਸੋ ਗੁਰਸਿੱਖਾਂ ਦੀ ਇੱਕ ਹੋਰ ਵੀ ਨਿਸ਼ਾਨੀ ਹੁੰਦੀ ਹੈ ਜਦੋਂ ਅਸੀਂ ਉਹਨਾਂ ਦਾ ਸੰਗ ਕਰਦੇ ਸਾਨੂੰ ਅੰਦਰੋਂ ਨਾਮ ਸੁੰਦਾ ਹੈ ਨਾਲ ਨਾਲ ਸਾਨੂੰ ਅੰਮ੍ਰਿਤਪੀਰ ਨੂੰ ਮਿਲਦਾ ਹੈ ਜਿਸ ਨੂੰ ਮਾਰਾ ਕਹਿੰਦੇ ਧੰਨ ਧੰਨ ਸਤ ਸੰਗਤ ਜਿਤ ਹਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਇਸ ਕਰਕੇ ਮਾਰਾ ਜੀ ਨੇ ਬੜੀ ਵਡਿਆਈ ਕੀਤੀ ਐਸੇ ਸਿੱਖਾ ਦੀ ਗੁਰਸਿੱਖਾਂ ਨੂੰ ਮਾਰਾ ਕਹਿੰਦੇ ਜਾਂ ਨਾਨਕ ਤੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੇ ਅਵਰ ਨਾਮ ਜਪਾਵੇ ਨਾਲ ਹੋਰ ਵੀ ਮਹਾਰਾਜ ਦੱਸਦੇ ਐ ਗੁਰਸਿੱਖਾਂ ਕੀ ਹਰ ਧੂੜ ਤੇ ਹਮ ਪਾਪੀ ਵੀ ਘਤ ਪਾਏ ਇੰਨੀ ਵਿੜਿਆਈ ਚ ਲੈ ਗਿਆ ਹੋਜੀ ਗੁਰਸਿੱਖਾਂ ਨੂੰ ਇਸ ਕਰਕੇ ਜੇ ਇਸ ਤਰ੍ਹਾਂ ਦੇ ਗੁਰਸਿੱਖ ਜੀ ਸ਼ਬਦ ਨੂੰ ਜਿਹੜੇ ਕਮਾਉਂਦੇ ਨੇ ਜਾ ਕੇ ਦੱਸਦੇ ਨੇ ਜੋ ਉਹਨਾਂ ਦੀ ਗਿੰਤੀ ਮਾਲਕ ਦੀ ਕਿਰਪਾ ਨਾਲ ਵੱਧ ਜੇ ਸੰਸਾਰ ਦੇ ਵਿੱਚ ਇਹ ਆ ਜਿਹੜੀ ਚਾਕੂ ਤੋਂ ਲੈ ਕੇ ਆਟਮ ਸ਼ਕਤੀ ਤੇ ਧਰੀ ਧਰਾਈ ਰਹਿ ਸਕਦੀ ਹੈ ਸਾਨੂੰ ਸਾਰੇ ਜੀਵਾਂ ਨੂੰ ਭੇਦ ਲੱਗ ਸਕਦਾ ਕਿ ਅਸੀਂ ਇੱਕੋ ਪਰਉ ਦੇ ਬੱਚੇ ਤੇ ਉਹਦਾ ਦਿੱਤਾ ਸਵਾਸ ਲੈ ਰਹੇ ਆ ਤੇ ਉਹਦਾ ਦਿੱਤਾ ਸਾਹ ਅਸੀਂ ਇੱਥੇ ਵਰਤ ਰਹੇ ਆ ਤੇ ਸਾਰੀ ਦੁੱਖ ਤੇ ਖਤਪੋਹ ਜੇ ਫਿਰ ਅਸੀਂ ਸੇਵਾ ਸਮਝਾਂਗੇ ਇੱਕ ਦੂਸਰੇ ਨੂੰ ਵੰਡ ਕੇ ਖਾਵਾਂਗੇ ਜਿਸ ਸਾਨੂੰ ਉਪਦੇਸ਼ ਹੈ ਬਿਕਿਰਤ ਕਰੋ ਨਾਮ ਜੋਪੋ ਤੇ ਵੰਡ ਕੇ ਸ਼ਕੋ